ਹੰਬੜਾਂ ਵਿਖੇ ਹਰਨੇਕ ਸਿੰਘ ਨੇਕੀ ਨੂੰ ਨਮ ਅੱਖਾਂ ਨਾਲ ਸ਼ਰਧਾਂਜਲੀਆਂ ਭੇਟ ਕੀਤੀਆਂ।
ਆਏ ਆ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ। ਸੋ ਪਿਆਰ ਹੀ ਦੱਸਦਾ ਕਿ ਸਾਡੇ ਸਰਪੰਚ ਰਣਜੋਤ ਸਿੰਘ ਜੀ ਦਾ ਕਿੰਨਾ ਪਿਆਰ ਆ, ਕਿੰਨਾ ਇਲਾਕੇ 'ਚ ਇਤਫਾਕ ਆ, ਸਾਰੇ ਪਰਿਵਾਰ ਦਾ, ਬਜ਼ੁਰਗਾਂ ਦਾ, ਸਰਦਾਰ ਕੇਹਰ ਸਿੰਘ ਜੀ ਦਾ। ਸੋ ਇਹ ਹਰਨੇਕ ਸਿੰਘ ਜੀ ਦਾ ਬਹੁਤ ਛੋਟਾ ਪਰਿਵਾਰ, ਇੱਕ ਬੇਟੀ ਬਾਹਰ ਇਟਲੀ 'ਚ ਸੈੱਟ ਏ, ਬੇਟਾ ਇੱਥੇ ਜੋ ਜਸਪਾਲ ਸਿੰਘ ਜੀ ਪਾਲੀ ਸਾਡਾ, ਉਹ ਇੱਕੋ ਇੱਕ ਬੇਟਾ, ਉਹ ਵੀ ਨਾਲ ਆਪਣੀ ਖੇਤੀ ਦਾ ਧੰਦਾ ਕਰਾਉਂਦਾ। ਨਾਲ ਦੀ ਨਾਲ ਪਿੰਡ 'ਚ ਕੋਈ ਵੀ ਸਾਂਝਾ ਕੰਮ ਹੋਵੇ, ਚਾਹੇ ਅਸੀਂ ਟੂਰਨਾਮੈਂਟ ਕਰਾਉਣਾ ਹੋਵੇ ਜਾਂ ਕੋਈ ਹੋਰ ਕੋਈ ਕੰਮ ਹੋਵੇ, ਉਹਨੂੰ ਮੂਹਰੇ ਹੋ ਕੇ ਆਪ ਹੀ ਕਰਦੇ ਆ, ਕਿਉਂਕਿ ਗੁੜ੍ਹਤੀ ਤਾਂ ਪਰਿਵਾਰ 'ਚੋਂ ਹੀ ਮਿਲਦੀ ਆ। ਉਸੇ ਤਰ੍ਹਾਂ ਬੱਚੇ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਜਿੱਥੇ ਆਪਣੇ ਪਰਿਵਾਰ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰ ਰਹੇ ਆ। ਪਰ ਬਹੁਤ ਵੱਡਾ ਘਾਟਾ ਪਿਆ ਸਾਡੇ ਪਰਿਵਾਰ ਨੂੰ। ਸੋ ਸਾਡੇ ਗੁਰਦੁਆਰਾ ਸਾਹਿਬ ਦੀਆਂ ਕੁਛ ਹੈਗੀਆਂ ਵੀ ਜ਼ਿਆਦਾ ਬੁਲਾਰੇ ਨਹੀਂ ਬੋਲਣੇ, ਘੱਟ ਤੋਂ ਘੱਟ ਬੁਲਾਰੇ ਬੁਲਾਏ ਜਾਣ। ਸੋ ਪਿਆਰ ਬਹੁਤ ਆ, ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ, ਬੁਲਾਰੇ ਸਾਹਿਬਾਨ ਬੈਠੇ ਆ। ਸੋ ਸਾਰਿਆਂ ਨੂੰ ਸਮਾਂ ਨਹੀਂ ਦੇ ਸਕਣਾ। ਸੋ ਮੈਂ ਜਿੰਨੇ ਵੀ ਸਾਡੇ ਬੁਲਾਰੇ ਆਏ ਆ, ਕਿਉਂਕਿ ਪਿਆਰ ਬਹੁਤ ਆ, ਇੰਡਸਟਰੀਲਿਸਟ ਬਹੁਤ ਆਏ ਆ, ਸਾਡੇ ਕੋਲੋਨਾਈਜ਼ਰ ਆਏ ਆ, ਬਹੁਤ ਭਰਾ, ਬਹੁਤ ਜ਼ਿਆਦਾ ਪ੍ਰੇਮ ਆ। ਸੋ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਸੋ ਦੋ ਹੀ ਬੁਲਾਰੇ ਬੁਲਾਉਣੇ ਆ ਅਸੀਂ, ਧੰਨਵਾਦ ਸਾਡੇ ਦਾਖਾ ਸਾਹਿਬ ਤੋਂ ਕਰਾ ਲਾਂਗੇ। ਮੈਂ ਸਭ ਤੋਂ ਪਹਿਲਾਂ, ਬਹੁਤ ਪਿਆਰ ਆ ਸਾਡੇ ਇਸ ਪਰਿਵਾਰ ਨਾਲ, ਸਾਡੇ ਆਪਣੇ ਪਰਿਵਾਰ ਦੇ ਸਾਡੇ ਕ੍ਰਿਸ਼ਨ ਕੁਮਾਰ ਬਾਵਾ ਜੀ, ਜੋ ਸਾਡੇ ਆਪਣੇ ਪਰਿਵਾਰਕ ਮਿੱਤਰ ਨੇ, ਪਰਿਵਾਰ ਦਾ ਇਹਨਾਂ ਨਾਲ, ਰਣਜੋਤ ਸਿੰਘ ਜੀ ਨਾਲ, ਸਾਰੇ ਪਰਿਵਾਰ ਨਾਲ ਬਹੁਤ ਵਧੀਆ ਪਿਆਰ ਆ। ਸੋ ਦੁੱਖ ਦੀ ਘੜੀ ਵਿੱਚੋਂ ਦੁੱਖ ਵੰਡਾਉਣ ਆਏ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ 2 ਮਿੰਟ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਕ੍ਰਿਸ਼ਨ ਕੁਮਾਰ ਬਾਵਾ ਜੀ।
ਪੱਤਰਕਾਰ ਦੀ ਦੁਨੀਆ ਵਿੱਚੋਂ ਬਹੁਤ ਸਤਿਕਾਰਯੋਗ ਪੱਤਰਕਾਰ ਗੁਰਦੇਵ ਮੁੱਲਾਂਪੁਰੀ ਜੀ, ਅਨਿਲ ਗਾਗਰਾ ਜੀ ਜੋ ਲਾਡੋਵਾਲ ਤੋਂ, ਮੇਜਰ ਸਿੰਘ ਜੀ ਹੰਬੜਾ, ਮਨਜਿੰਦਰ ਸਿੰਘ ਜੀ ਚੱਕ ਕਲਾਂ, ਸਤਨਾਮ ਸਿੰਘ ਹੰਬੜਾ, ਗੁਰਪ੍ਰੀਤ ਸਿੰਘ ਭਰੋਵਾਲ ਸਾਹਿਬ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਪਰਿਵਾਰ ਵੱਲੋਂ। ਸੋ ਸਮਾਂ ਬਹੁਤ ਹੋ ਗਿਆ, ਬਹੁਤ ਸਾਥੀਆਂ ਦਾ ਨਾਮ ਰਹਿ ਗਿਆ ਹੋਊਗਾ, ਮਾਫੀ ਚਾਹੁੰਦੇ ਹਾਂ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਪਰਿਵਾਰ ਵੱਲੋਂ ਬੇਨਤੀ ਕਰੂੰਗਾ ਕਿ ਧੰਨਵਾਦ ਕਰਨਗੇ ਸਾਡੇ ਹਲਕਾ ਗਿੱਲ ਦੀ, ਦਾਖੇ ਦੀ ਨੁਮਾਇੰਦਗੀ ਕਰ ਚੁੱਕੇ ਸਰਦਾਰ
ਮਲਕੀਤ ਸਿੰਘ ਜੀ ਦਾਖਾ ਸਾਹਿਬ, ਜਿਨ੍ਹਾਂ ਦਾ ਬਹੁਤ ਪਿਆਰ ਆ ਇਸ ਪਰਿਵਾਰ ਨਾਲ। ਸੋ ਮੈਂ ਇੱਕ ਹੋਰ ਵੀ ਦੱਸਣਾ ਚਾਹੂੰਗਾ ਕਿ ਰਣਜੋਤ ਸਿੰਘ ਜੱਗਾ ਜੀ ਜੋ ਹਮੇਸ਼ਾ ਸਾਡੀ ਪਾਰਟੀ ਨਾਲ ਖੜਦੇ ਆ, ਇਸ ਵਾਰ ਵੀ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਤਾਉਣ ਲਈ ਬਹੁਤ ਬਹੁਤ ਯੋਗਦਾਨ ਪਾਇਆ। ਅੱਜ ਦੇ ਦਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਚੇਚੇ ਤੌਰ ਤੇ ਮੈਨੂੰ ਕਿਹਾ ਸੀ ਵੀ ਮੈਂ ਭੋਗ ਵਾਲੇ ਦਿਨ ਆਊਂਗਾ। ਮੈਂ ਅਜੇ ਕਿਹਾ ਸੀ ਵੀ ਪਹਿਲਾਂ ਤੁਸੀਂ ਹਾਜ਼ਰੀ ਲਵਾ ਜਾਓ, ਕਿਤੇ ਰੁਝੇਵਾਂ ਇਹੋ ਜਿਹਾ ਹੋ ਜਾਂਦਾ ਵੀ ਆ ਨਹੀਂ ਹੁੰਦਾ ਪਹੁੰਚਣ ਨੂੰ, ਕਈ ਵਾਰੀ ਪ੍ਰੋਬਲਮ ਹੀ ਇਹੋ ਜਿਹੀ ਆ ਜਾਂਦੀ ਆ ਕਿ ਉਹ ਪੰਜਾਬ ਦੇ ਪ੍ਰਧਾਨ ਨੇ। ਮੈਨੂੰ ਕਹਿੰਦੇ ਸੀ ਵੀ ਨਹੀਂ ਕੁਛ ਹੋਵੇ ਮੈਂ ਪਹੁੰਚੂੰਗਾ, ਪਰ ਦਿੱਲੀਓਂ ਹੁਕਮ ਹੋਇਆ ਵੀ ਕੱਲ੍ਹ ਨੂੰ ਧਰਨਾ ਚੰਡੀਗੜ੍ਹ ਲਾਇਆ ਜਾਣਾ। ਸੋ ਉਸ ਧਰਨੇ ਦੀ ਉਹਨਾਂ ਨੇ ਨੁਮਾਇੰਦਗੀ ਕਰਨੀ ਸੀ। ਸੋ ਮੈਂ ਤਾਂ ਧੰਨਵਾਦੀ ਵੀ ਹਾਂ ਬੈਦ ਸਾਹਿਬ ਦਾ ਵੀ, ਦਾਖਾ ਸਾਹਿਬ ਦਾ ਵੀ, ਇਹ ਉਚੇਚੇ ਤੌਰ ਤੇ ਪਹੁੰਚੇ ਆ ਕਿਉਂਕਿ ਪਹੁੰਚਣਾ ਵੀ ਚਾਹੀਦਾ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬੜੇ ਹੀ ਦੁੱਖ ਦੀ ਘੜੀ ਵਿੱਚ ਆਪਣੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਨੇਕ ਸਿੰਘ ਜੀ ਪੰਧੋਰ, ਸੁਪੁੱਤਰ ਸਰਦਾਰ ਕੇਹਰ ਸਿੰਘ ਜੀ, ਉਹਨਾਂ ਦੇ ਅੰਤਮ ਅਰਦਾਸ ਵਿੱਚ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਵਾਸਤੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ ਹਾਂ। ਜ਼ਿੰਦਗੀ ਅਤੇ ਮੌਤ ਦੇ ਸੰਬੰਧ ਵਿੱਚ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਭੱਟੀਆਂ ਵਾਲਿਆਂ ਦੇ ਕੀਰਤੀ ਜਥੇ ਨੇ ਰੱਬੀ ਗੁਰਬਾਣੀ ਦਾ ਕੀਰਤਨ ਵਿਖਿਆਨ ਕਰਕੇ ਪਰਿਵਾਰ ਨੂੰ, ਸੰਗਤਾਂ ਨੂੰ ਉਧਾਰ ਦੇਣ ਦਾ ਯਤਨ ਕੀਤਾ ਹੈ। ਗੁਰਬਾਣੀ ਦਾ ਫਰਮਾਨ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪੜਮਲਿਆ। ਸਰਦਾਰ ਹਰਨੇਕ ਸਿੰਘ ਜੀ ਬਾਰੇ ਬਹੁਤ ਕੁਛ ਕਿਹਾ ਗਿਆ, ਬਹੁਤ ਕੁਛ ਕਿਹਾ ਜਾ ਸਕਦਾ ਹੈ। ਉਹ ਬਹੁਤ ਹੀ ਸਿਆਣੇ, ਸੁਲਝੇ ਹੋਏ, ਸੂਝਵਾਨ ਇਨਸਾਨ ਸਨ, ਕਿਰਤੀ ਕਿਸਾਨ ਸਨ ਔਰ ਆਪਣੇ ਸਤਿਕਾਰਯੋਗ ਮਾਤਾ ਪਿਤਾ ਦੇ ਆਗਿਆਕਾਰ ਸੁਪੁੱਤਰ ਸਨ। ਉਹਨਾਂ ਨੇ ਆਪਣੇ ਜੀਵਨ ਵਿੱਚ ਸਾਡੇ ਮਹਾਨ ਗੁਰੂਆਂ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਔਰ ਸਮਾਜ ਵਿੱਚ ਵਿਚਰ ਕੇ ਸੇਵਾ ਕਰੋ, ਇਹ ਉਹਨਾਂ ਦੇ ਸੁਭਾਅ ਵਿੱਚ ਸ਼ਾਮਲ ਸੀ। ਮੇਰਾ ਵੀ ਇਸ ਪਰਿਵਾਰ ਦੇ ਨਾਲ ਪਿਛਲੇ 32 ਸਾਲਾਂ ਤੋਂ ਬੜਾ ਗਹਿਰਾ ਤੇ ਗੂੜ੍ਹਾ ਸੰਬੰਧ ਹੈ ਔਰ ਸਾਡੇ ਸਤਿਕਾਰਯੋਗ ਬਜ਼ੁਰਗ ਸਰਦਾਰ ਕੇਹਰ ਸਿੰਘ ਜੀ ਰਾਹੂਵਾਲ ਵਾਲੇ, ਜਿਹੜੇ ਸਰਦਾਰ ਅਰਵੇਲ ਸਿੰਘ ਹੋਰਾਂ ਦੇ ਪੁਰਾਣੇ ਸਾਥੀਆਂ ਵਿੱਚੋਂ ਨੇ, ਇਹ ਉਹ ਮਹਾਨ ਬਜ਼ੁਰਗ ਨੇ ਜਿਹੜੇ ਸਾਨੂੰ ਚੰਗੀਆਂ ਗੱਲਾਂ ਵਾਸਤੇ ਪ੍ਰੇਰਦੇ ਨੇ ਔਰ ਮਾੜੀਆਂ ਗੱਲਾਂ ਤੋਂ ਵਰਜਦੇ ਨੇ ਔਰ ਆਪਣੇ ਧੀਆਂ ਪੁੱਤਰਾਂ ਨੂੰ ਚੰਗੀ ਸੇਧ ਦੇ ਕੇ ਸਮਾਜ ਵਿੱਚ ਵਿਚਰਨ ਦਾ ਜਿਹੜਾ ਉਹ ਬਲ ਸਿਖਾਉਂਦੇ ਨੇ। ਔਰ ਇਹਨਾਂ ਦੇ ਸਾਰੇ ਸੁਪੁੱਤਰ ਸਰਦਾਰ ਹਰਜਿੰਦਰ ਸਿੰਘ, ਸਰਦਾਰ ਬਲਵੰਤ ਸਿੰਘ, ਸਰਦਾਰ ਰਣਜੋਤ ਸਿੰਘ ਜੱਗਾ, ਜਿਨ੍ਹਾਂ ਦੇ ਨਾਲ ਦਾਸ ਨੂੰ ਬੜੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਵਿੱਚ ਰਹਿ ਕੇ ਕੰਮ ਕਰਨ ਦਾ ਮੌਕਾ ਮਿਲਿਆ। ਹੰਬੜਾ ਨਗਰ ਜੋ ਸਾਡੇ ਪੰਜਾਬ ਦਾ ਇੱਕ ਨਾਮਵਰ ਨਗਰ ਹੈ, ਇੱਥੋਂ ਦੇ ਲੋਕ ਬੜੇ ਮਿਹਨਤੀ, ਉੱਦਮੀ, ਤਰੱਕੀ ਪਸੰਦ ਲੋਕ ਨੇ, ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹਾਸਲ ਹੈ ਕਿ ਸਮੇਂ ਦਾ ਹਾਣੀ ਬਣ ਕੇ ਕਿਸ ਤਰ੍ਹਾਂ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਅਤੇ ਧਾਰਮਿਕ ਤੌਰ ਤੇ ਆਪਣੇ ਆਪ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨਾ ਹੈ। ਉਹਨਾਂ ਵਿੱਚੋਂ ਇਹ ਇੱਕ ਪਰਿਵਾਰ ਹੈ। ਸਰਦਾਰ ਬਲਵੰਤ ਸਿੰਘ ਵੀ ਸਰਪੰਚ ਰਹੇ, ਬੜੀ ਨਿਮਰਤਾ, ਬੜੀ ਸਹਿਣਸ਼ੀਲਤਾ। ਔਰ ਹੁਣ ਸਰਦਾਰ ਰਣਜੋਤ ਸਿੰਘ ਜੱਗਾ, ਉਹ ਵੀ ਆਪਣੇ ਇਸ ਨਗਰ ਦੇ ਸਰਪੰਚ ਬਣ ਕੇ ਆਪ ਤੋਂ ਵੱਡਿਆਂ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਆਪਣੇ ਹਾਣੀਆਂ ਦੇ ਸਹਿਯੋਗ ਦੇ ਨਾਲ ਬੜਾ ਵਧੀਆ ਕੰਮ ਕਰ ਰਹੇ ਨੇ। ਅੱਜ ਜੋ ਵੀ ਇਸ ਪਰਿਵਾਰ ਕੋਲ ਸ਼ੋਹਰਤ ਦਾ ਸਰਮਾਇਆ ਇਹਨਾਂ ਨੇ ਕਮਾਇਆ, ਉਹ ਮੈਂ ਅਨੁਭਵ ਕਰਦਾ ਇਹਨਾਂ ਦੇ ਬਜ਼ੁਰਗਾਂ ਦੀ ਬਦੌਲਤ ਹੈ। ਸੋ ਮੈਂ ਵੀ ਸਾਰੀ ਸੰਗਤ ਦੇ ਨਾਲ ਰਲ ਕੇ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੁੰਦਾ ਹੋਇਆ ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ, ਜਿਸ ਤਰ੍ਹਾਂ ਸਰਦਾਰ ਮਨਜੀਤ ਸਿੰਘ ਹੰਬੜਾ ਜ਼ਿਕਰ ਕਰਕੇ ਗਏ ਨੇ, ਮੈਂ ਕੱਲ੍ਹ ਚੰਡੀਗੜ੍ਹ ਗਿਆ ਸੀ ਤੇ ਪ੍ਰਧਾਨ ਜੀ ਤਾਂ ਕੱਲ੍ਹ ਧੂਰੀ ਗਏ ਹੋਏ ਸੀ, ਧਨਵੰਤ ਸਿੰਘ ਧੂਰੀ ਸਾਬਕਾ ਐਮਐਲਏ, ਉਹਨਾਂ ਦਾ ਭੋਗ ਸੀ। ਮੈਂ ਉਹਨਾਂ ਨੂੰ ਟੈਲੀਫੋਨ ਕੀਤਾ ਕਿ ਮੈਂ ਮਿਲਣਾ, ਉਹ ਕਹਿੰਦੇ ਮੈਂ ਤਾਂ ਅੱਜ ਲੇਟ ਹੋ ਜਾਣਾ, ਪਰ ਮੇਰੀ ਬਰਨਾਲੇ ਮੀਟਿੰਗ ਹੈ। ਔਰ ਅੱਜ ਜਿਹੜਾ
ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀ ਰਾਮ, ਹੰਭੀ ਵੰਜਾਂ ਡੁੰਮਣੀ ਰੋਵਾਂ ਚੀਣੀ ਵਾਂਗ। ਉਹ ਸਾਡਾ ਰੰਗਲਾ ਸੱਜਣ ਅੱਜ ਸਾਡੇ ਵਿੱਚ ਨਹੀਂ ਰਿਹਾ। ਸਰਦਾਰ ਹਰਨੇਕ ਸਿੰਘ ਪੰਦੋਲ ਸਾਹਿਬ, ਸਰਦਾਰ ਕੇਹਰ ਸਿੰਘ ਦਾ ਇਹ ਸਾਰਾ ਪਰਿਵਾਰ ਹੈ। ਮੈਂ ਸਰਦਾਰ ਰਣਜੋਤ ਸਿੰਘ ਹੋਰਾਂ ਨਾਲ ਗੱਲ ਕਰ ਰਿਹਾ ਸੀ ਕਿ ਜਿਹੜੀ ਉਮਰ ਸੀ ਉਹ ਤਾਂ ਬਹੁਤ ਹੀ ਘੱਟ ਸੀ। ਅੱਜ ਦੇ ਜ਼ਮਾਨੇ ਦੇ ਵਿੱਚ 65-66 ਸਾਲ ਕੋਈ ਵੱਡੀ ਉਮਰ ਨਹੀਂ ਹੁੰਦੀ, ਲੇਕਿਨ ਪਰਿਵਾਰ ਚੋਂ ਜਦੋਂ ਇੱਕ ਜੀਅ ਚਲਿਆ ਜਾਂਦਾ ਉਹਦਾ ਘਾਟਾ ਕਦੇ ਵੀ ਨਹੀਂ ਪੂਰਾ ਹੁੰਦਾ। ਸਾਨੂੰ ਗੁਰਬਾਣੀ ਤੋਂ ਵੀ ਇਹੀ ਓਟ ਮਿਲਦੀ ਹੈ, ਇਹੀ ਆਸਰਾ ਮਿਲਦਾ। ਸਾਡੇ ਵੱਡੇ ਬਜ਼ੁਰਗ ਵੀ ਸਾਨੂੰ ਇਹੀ ਸਿਖਾਉਂਦੇ ਆ ਕਿ ਭਾਣਾ ਮੰਨਣਾ ਚਾਹੀਦਾ ਹੈ। ਬਿਲਕੁਲ ਇਹ ਗੱਲ ਠੀਕ ਹੈ, ਭਾਣਾ ਮੰਨਣ ਤੋਂ ਇਲਾਵਾ ਸਾਡੇ ਕੋਲੇ ਕੋਈ ਹੋਰ ਚਾਰਾ ਨਹੀਂ ਬਚਦਾ। ਲੇਕਿਨ ਜਿਹੜਾ ਸਾਡਾ ਇੱਕ ਰੰਗਲਾ ਸੱਜਣ ਸਾਡੇ ਵਿੱਚੋਂ ਚਲਾ ਗਿਆ, ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ ਉਹਦਾ ਘਾਟਾ ਜਿਹੜਾ ਉਹ ਹਮੇਸ਼ਾ ਮਹਿਸੂਸ ਹੁੰਦਾ ਰਹੇਗਾ। ਮੈਨੂੰ ਸਰਦਾਰ ਹਰਨੇਕ ਸਿੰਘ ਹੋਰਾਂ ਨੂੰ ਮਿਲਣ ਦਾ ਕਾਫੀ ਵਾਰ ਮੌਕਾ ਮਿਲਿਆ ਹੈ।
ਬਹੁਤ ਹੀ ਵਧੀਆ, ਜਿਹਨੂੰ ਆਪਾਂ ਦਰਵੇਸ਼ ਇਨਸਾਨ ਕਹਿ ਲਈਏ, ਇਹੋ ਜਿਹੀ ਉਹਨਾਂ ਦੀ ਸ਼ਖਸੀਅਤ ਸੀ। ਜਦੋਂ ਪਿੱਛੇ ਜੇ ਇਲੈਕਸ਼ਨ ਦੇ ਸਮੇਂ ਵਿੱਚ ਵੀ ਇੱਥੇ ਕੰਪੇਨ ਦੇ ਉੱਤੇ ਰਾਜਾ ਵੜਿੰਗ ਸਾਹਿਬ ਆਏ, ਸਾਰਿਆਂ ਨੇ ਰਲ ਕੇ ਇੱਥੇ ਜਿਹੜਾ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਹਰਨੇਕ ਸਿੰਘ ਹੋਰਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ, ਸੇਵਾ ਕੀਤੀ, ਰੋਟੀ ਪਾਣੀ ਦਾ ਪ੍ਰਬੰਧ ਕੀਤਾ। ਸੋ ਇਹੋ ਜਿਹੀ ਜਿਹੜੀ ਸ਼ਖਸੀਅਤ ਸੀ, ਉਹ ਸਰਦਾਰ ਹਰਨੇਕ ਸਿੰਘ ਸੀ। ਸਟੇਜਾਂ ਤੋਂ ਗੱਲਾਂ ਬਹੁਤ ਹੁੰਦੀਆਂ ਨੇ, ਬੜੀ ਦਾਰਸ਼ਨਿਕ ਦੀ ਤਰ੍ਹਾਂ ਗੁਰਬਾਣੀ ਤੋਂ ਵੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਭਾਣਾ ਮੰਨਣਾ। ਮੈਂ ਇੱਥੇ ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਵੀ, ਕਿਉਂਕਿ ਇੱਥੇ ਹਰ ਇੱਕ ਪੋਲੀਟੀਕਲ ਪਾਰਟੀ ਦੇ ਜਿਹੜੇ ਲੀਡਰ ਨੇ, ਸੇਵਾਦਾਰ ਨੇ, ਉਹ ਇੱਥੇ ਮੌਜੂਦ ਨੇ, ਉਹਨਾਂ ਸਾਰਿਆਂ ਨੇ ਵੀ ਆਪੋ ਆਪਣੀ ਜਿਹੜੀ ਸ਼ਰਧਾਂਜਲੀ ਹੈ ਉਹ ਭੇਟ ਕੀਤੀ ਹੈ। ਮੈਂ ਧੰਨਵਾਦ ਵੀ ਕਰਦਾ ਕਿ ਕਿਉਂਕਿ ਸਮੂਹ ਹਲਕਾ ਜਿਹੜਾ ਸਾਡਾ ਗਿੱਲ ਹੈ, ਉਹਦੇ ਵੱਲੋਂ ਵੀ ਮੈਂ ਸਰਦਾਰ ਰਣਜੋਤ ਸਿੰਘ ਜਿਹੜੇ ਸਾਡੇ ਸਰਪੰਚ ਨੇ, ਉਹਨਾਂ ਦਾ ਜਿਹੜਾ ਪਰਿਵਾਰ ਹੈ, ਸਰਦਾਰ ਹਰਨੇਕ ਸਿੰਘ ਦਾ ਜਿਹੜਾ ਪਰਿਵਾਰ ਹੈ, ਸੱਚੀ ਜਿਹੜੀ ਸ਼ਰਧਾਂਜਲੀ ਹੈ ਉਹ ਭੇਟ ਕਰਦੇ ਹਾਂ। ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਜੋ ਇਨਸਾਨ, ਜੋ ਪਰਿਵਾਰ ਸਮਾਜ ਦੀ ਸੇਵਾ ਕਰਦੇ ਹੋਏ, ਸੱਚੀ ਸੁੱਚੀ ਕਿਰਤ ਕਰਦੇ ਹੋਏ, ਉਸ ਵਾਹਿਗੁਰੂ ਦੇ ਪ੍ਰਮਾਤਮਾ ਦੇ ਭਾਣੇ 'ਚ ਰਹਿ ਕੇ ਜੀਵਨ ਬਤੀਤ ਕਰਦੇ ਨੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਹੈ। ਮਨਜੀਤ ਸਿੰਘ ਜੀ ਨੇ ਹਰਨੇਕ ਸਿੰਘ ਹੋਣਾਂ ਦੇ ਜੀਵਨ ਬਾਰੇ, ਮੈਂ ਸਮਝਦਾ, ਮੈਂ ਅੱਜ ਉਹਨਾਂ ਦਾ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਜਿੱਥੇ ਉਹ ਸਪੋਰਟਸ ਦੇ ਵੀ ਸ਼ੌਕੀਨ, ਜਿੱਥੇ ਖੇਤੀ ਦੇ ਵਿੱਚ ਵੱਡਾ ਰੋਲ ਅਦਾ ਕਰਨ ਵਾਲੇ, ਤੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਸ ਸਥਾਨ ਤੇ ਕਿ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਸ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਆਪਣਾ ਜੀਵਨ ਬਤੀਤ ਕਰਕੇ ਗਏ। ਜਾਣਾ ਕਦੋਂ ਹੈ ਇਹ ਤਾਂ ਉਸ ਵਾਹਿਗੁਰੂ ਦੇ ਹੱਥ ਹੈ, ਪਰ ਆਪਣੇ ਵੱਲੋਂ ਜੋ ਸੱਚੀ ਸੁੱਚੀ ਕਿਰਤ ਕਰਨੀ ਹੈ ਤੇ ਲੋਕਾਂ ਦੇ ਵਿੱਚ ਇਸ ਪਰਿਵਾਰ ਦਾ ਸਥਾਨ, ਸਰਪੰਚ ਸਾਹਿਬ ਕਿੰਨਾ ਸੋਸ਼ਲ ਦਾਇਰਾ, ਕਿੰਨਾ ਸਾਰੇ ਸਮਾਜ ਦੇ ਵਿੱਚ ਇੱਕ ਸਰਕਲ ਬਣਾਇਆ, ਇਹ ਵੱਡੀਆਂ ਗੱਲਾਂ ਨੇ। ਮੈਂ ਸਮਝਦਾ ਹਰਨੇਕ ਸਿੰਘ ਜੀ ਦਾ ਜਾਣਾ ਬੜਾ ਵੱਡਾ ਦੁੱਖ ਹੈ, ਜਿੱਥੇ ਪਰਿਵਾਰ ਨੂੰ, ਇਲਾਕੇ ਨੂੰ, ਕਿਉਂਕਿ ਇਹ ਲੋਕ ਆਪਣੀ ਕਿਰਤ ਦੇ ਰਾਹੀਂ ਵੀ ਸਮਾਜ ਨੂੰ ਇੱਕ ਸੰਦੇਸ਼ ਦਿੰਦੇ ਨੇ। ਮੈਂ ਉਸ ਮਹਾਨ ਆਤਮਾ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਅਤੇ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ।